ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਆ, ਪਿੰਡ ਮੋਤਲਾ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਡਾਕਟਰ ਆਗਿਆਪਾਲ ਸਿੰਘ ਕੋਲ ਆਪਾਂ ਆਏ ਆ। ਤੇ ਅੱਜ ਦੀ ਵੀਡੀਓ ਦੇ ਵਿੱਚ ਇੱਕੋ ਹੀ ਗਾਂ ਤੁਹਾਨੂੰ ਦਿਖਾਉਣੀ ਆ। ਵੀਰ ਜੀ ਹੁਣੀ ਜ਼ਿਆਦਾਤਰ ਇੱਕੋ ਹੀ ਗਾਂ ਪਾਉਂਦੇ ਆ ਤੇ ਸੂਈ ਸਵਾਈ ਆ ਤੇ ਹੈਗੀ ਵੀ ਜਰਸੀ ਕ੍ਰੋਸ ਚ। ਗੱਲਬਾਤ ਹੁਣ ਆਪਾਂ ਕਰਦੇ ਹਾਂ ਵੀਰ ਜੀ ਉਹਨਾਂ ਨੂੰ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਚੜ੍ਹਦੀ ਕਲਾ ਵੀਰ ਜੀ, ਚੜ੍ਹਦੀ ਕਲਾ ਜੀ।
ਤੇ ਉਹਦੇ ਨਾਲ ਹੀ ਵਿਕ ਗਈ ਫਿਰ ਵੱਡੀ ਗਾਂ ਫਿਰ?
ਹਾਂਜੀ ਹਾਂਜੀ, ਵੇਗੀ ਵੀਰ ਜੀ, ਵੇਗੀ ਵੇਗੀ।
ਇਹ ਕਿੰਨੇ ਕੁ ਫੋਨ ਆਏ ਵੱਡੀ ਗਾਂ ਦੇ?
ਫੋਨ ਤੇ ਬਹੁਤ ਆਏ ਜੇ, ਉਹ ਚਲ ਗਈ ਆਪਣੀ ਰਾਏਕੋਟ।
ਅੱਛਾ।
ਲੁਧਿਆਣੇ, ਲੁਧਿਆਣੇ ਵੱਲ।
ਅੱਛਾ, ਲੁਧਿਆਣੇ ਲੱਗੇ।
ਹਾਂਜੀ ਹਾਂਜੀ ਹਾਂਜੀ, ਰਾਏਕੋਟ ਗਈ।
ਠੀਕ ਆ।
ਹਾਂ।
ਤੇ ਚਲੋ ਨਾਮ ਦੱਸ ਦਿਓ ਇੱਕ ਵਾਰੀ।
ਨਾਮ ਵੀਰ ਜੀ ਮੇਰਾ ਆਗਿਆਪਾਲ ਸਿੰਘ, ਪਿੰਡ ਮੋਤਲਾ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ ਜੀ।
ਤੇ ਫੋਨ ਨੰਬਰ ਬੋਲ ਦਿਓ ਇੱਕ ਵਾਰੀ।
ਫੋਨ ਨੰਬਰ ਹੈਗਾ 8194961506, 8194961506।
ਤੇ ਇੱਕੋ ਹੀ ਅੱਜ ਫਿਰ?
ਹਾਂਜੀ ਹਾਂਜੀ, ਇੱਕੋ ਹੀ ਹੈ ਜੀ ਅੱਜ।
ਤੇ ਹੈਗੀ ਜਰਸੀ ਕ੍ਰੋਸ।
ਜਰਸੀ ਕ੍ਰਾਸ ਜੀ ਅੱਜ।
ਠੀਕ ਆ।
ਹਾਂਜੀ ਹਾਂਜੀ।
ਤੇ ਕਰੀ ਇਸ ਤਰ੍ਹਾਂ ਦੇਖ ਸਕਦੇ ਜੇ, ਉਸ ਤਰ੍ਹਾਂ ਚੰਗੇ ਕੱਦ ਕਾਠ ਦੀ ਆ। ਕਿੰਨਵਾਂ ਸੂਆ ਹੋਊਗਾ ਇਹਦਾ?
ਹਾਂਜੀ।
ਸੂਆ ਕਿੰਨਵਾਂ ਜੇ ਇਹਦਾ?
ਸੂਆ ਵੀਰ ਜੀ ਇਹਦਾ ਦੂਜਾ ਜੇ।
ਤੇ ਕਿੰਨਾ ਚਿਰ ਹੋ ਗਿਆ ਸੂਈ ਨੂੰ?
ਸੂਈ ਨੂੰ ਇਹਨੂੰ ਮਤਲਬ ਤਕਰੀਬਨ ਕੋਈ ਮਹੀਨਾ ਡੇਢ ਮਹੀਨਾ ਹੋ ਗਿਆ ਜੇ, ਵੱਛੀ ਮਗਰ।
ਅੱਛਾ, ਮਗਰ ਇਹਦੇ ਵੱਛੀ ਆ।
ਹਾਂਜੀ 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 ਹਾਂਜੀ।
ਤੇ ਦੁੱਧ ਪੱਕਾ ਕਿੰਨਾ ਤਿਆਰ ਆ?
ਦੁੱਧ ਪੱਕਾ ਜਿਹੜਾ ਨੈਟ ਕੰਡੇ ਤੇ ਜੋਖਣ ਵਾਲਾ 11 ਕਿਲੋ ਦੁੱਧ ਆ ਗਾਂ ਦਾ।
ਅੱਛਾ, ਪੱਕਾ ਦੁੱਧ ਜਿਹੜਾ ਹੈਗਾ ਵਾ 11 ਲੀਟਰ ਜਿਹੜਾ ਹੈ ਤਿਆਰ ਹੈ।
ਬਿਲਕੁਲ ਜੀ, ਬਿਲਕੁਲ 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 ਤਿਆਰ, ਬਿਲਕੁਲ ਨੈਟ।
ਤੋਰ ਦੋ ਹਾਂ ਫਿਰ ਇੱਕ ਵਾਰੀ ਇਹਨੂੰ।
ਲਓ ਜੀ।
11 ਲੀਟਰ ਦੁੱਧ ਜਿਹੜਾ ਕਹਿੰਦੇ ਕਿ ਇਹਦੇ ਕੋਲ ਤਿਆਰ ਆ। ਤੇ ਬਾਕੀ ਕੋਈ ਮਹੀਨੇ ਡੇਢ ਮਹੀਨੇ ਦੀ ਸੂਈ ਦੱਸਦੇ ਤੇ ਮਗਰ ਇਹਦੇ ਵੱਛੀ ਆ।
ਹਾਂਜੀ।
ਅੱਜ ਲੈ ਆਓ ਜੀ। ਉਸ ਤਰ੍ਹਾਂ ਇਹ ਆ ਵੀ ਕੱਦ ਕਾਠ ਚੰਗਾ ਵਾ,
ਚੰਗਾ ਵਾ ਯਾਰ ਪੂਰੀ ਆਪਣੇ ਆਪ ਤੇ ਜ਼ੋਰ ਤੇ ਆ ਗਏ।
ਪੂਰੀ ਜਾਨ ਚ ਅੰਦਰ ਨੂੰ ਥੋੜਾ ਤੇਜ਼ ਭੱਜਦੀ ਆ। ਉਹ ਵੱਛੀ ਦਾ ਥੋੜਾ ਜਿਹਾ ਵੱਧ ਕਰਦੀ ਹਜੇ ਵੀ, ਤੇ ਬਾਕੀ ਖਾਣ ਪੀਣ ਦੀ ਜ਼ਿਆਦਾ ਸ਼ੌਕੀਨ ਆ।
ਹੈ ਬਾਕੀ ਵੀਰ ਜੀ ਬਹੁਤ ਠੰਡੀ ਸੀਲ ਹੈ।
ਆਹ ਦੇਖ ਸਕਦੇ। ਠੀਕ ਆ, ਚਵਾ ਚੂ ਓਕੇ ਪੂਰਾ
ਦਵਾ ਮੈਂ ਨਾ ਹੁਣੇ ਮਹਾਰਾਜ ਧਾਰਾਂ ਮਾਰ ਕੇ ਵਿਖਾ ਦੇਣੀਆਂ ਆਪਾਂ ਕੇ।
ਦਿਖਾ ਦਿਓ ਫਿਰ ਚਵਾ ਕੇ।
ਤੁਹਾਨੂੰ ਪਤਾ ਆਪਾਂ ਕੋਈ ਕਮੀ ਪੇਸ਼ੀ ਛੱਡਣੀ ਥੋੜੀ ਆ।
ਠੀਕ ਆ, ਠੀਕ ਆ, ਆਪਣੀ ਵੱਲੋਂ ਪੂਰੀ ਤਸੱਲੀ।
ਹਾਂਜੀ ਹਾਂਜੀ। ਬਾਕੀ ਇੱਕ ਗੱਲ ਆ ਵੀ ਥੋੜੀ ਜੀ ਆ ਜਿਹੜੀ ਮਗਰ ਆ ਨਾ ਇਹਦੇ ਵੱਛੀ ਜਿਹੜੀ ਇਹ ਥੋੜੀ ਜਿਹੀ ਢਿੱਲੀ ਆ।
ਅੱਛਾ, ਆਹ ਵੱਛੀ।
ਆਹੋ, ਇਹ ਨਾ ਮਾੜਾ ਜਿਹਾ ਕਈ ਵਾਰੀ ਆਸਰਾ ਜਿਹਾ ਕਰਨਾ ਪੈਂਦਾ ਇਹਦੇ ਨਾਲ।
ਅੱਛਾ
ਕਿਸੇ ਨੇ ਨਾ ਧੁੰਨ ਬੜਾ ਇੰਨਾ ਸੁੱਜਾ ਸੀ ਥੱਲਿਓਂ, ਹੁਣ ਮੈਂ ਟੀਕੇ ਟੂਕੇ ਲਾਏ ਆ ਤੇ ਹੁਣ ਐਂ ਮਤਲਬ ਥੋੜੀ ਜਿਹੀ ਕਾਇਮ ਹੋ ਗਈ ਅੱਗੇ ਨੂੰ।
ਅੱਛਾ, ਠੀਕ ਆ, ਮਤਲਬ ਵੱਛੀ ਸਾਂਭੀ ਨਹੀਂ ਗਏ।
ਹਾਂਜੀ ਹਾਂਜੀ। ਚਲੋ 10 ਦਿਨਾਂ ਚੰਗਾ ਹੁੰਦਾ ਵਾ, ਬਾਅਦ ਚ ਔਖਾ ਹੁੰਦਾ।
ਹਾਂਜੀ, ਆਹ ਹਵਾਨਾ ਇਹਦਾ ਲਾਗੇ ਤੋਂ ਦੇਖ ਸਕਦੇ ਜੇ, ਤੇ ਆਹ ਜਿਹੜੀ ਇਹਦੇ ਮਗਰ ਵੱਛੀ ਆ।
ਮੱਛੀ ਸਾਡੇ ਕੋਈ ਇਹਨੇ ਕੁਛ ਨਹੀਂ ਆਖਣਾ, ਅਸੀਂ ਪਾ ਦੇਣੀ ਏਦਾਂ ਲੱਗੀ ਰਾਜੀ ਨਹੀਂ ਕੋਈ ਤੇ।
ਠੀਕ ਆ, ਇਦਾਂ ਹੀ ਬਸ ਰੱਸੀ ਪਾ ਕੇ ਚਵਾਈ ਕਰੋ।
ਹਾਂਜੀ ਹਾਂਜੀ। ਬਾਕੀ ਥਣ ਵੇਖਿਓ ਬਣਾਉਂਦੀ ਵੀਰ ਜੀ।
ਠੀਕ ਆ,
ਹਾਂਜੀ ਹਾਂਜੀ।
ਆ ਥਣ ਇਹਦੇ ਦੇਖ ਸਕਦੇ ਇੱਕ ਵਾਰੀ ਲਾਗੇ ਤੋਂ।
ਹਾਂਜੀ ਵੀਰ ਜੀ, ਇਹ ਪਸਮਾ ਕੇ ਥਣ ਕੱਢਿਆ।
ਠੀਕ ਹੈ, ਤੇ ਦਿਖਾ ਦੋ ਫਿਰ ਚਵਾ ਵੀ ਇਹਦਾ ਇੱਕ ਵਾਰੀ।
ਉਹ ਵੀਰ ਜੀ, ਚਵਾ ਦਾ ਤੇ ਤੁਹਾਨੂੰ ਪਤਾ ਹੀ ਆ ਆਪਣੀ ਆਦਤ ਦਾ ਵੀ, ਡੰਗਰ ਜਿਹੜਾ ਲੈਣਾ ਉਹ
ਠੀਕ ਹੈ, ਚਵਾ ਸਾਫ ਹੀ ਲੈਣਾ ਵਾ।
ਬਾਲਟੀ ਦਾ ਥੱਲਾ ਨਾ ਕੱਢੇ ਤਾਂ ਫਾਇਦਾ ਕੀ ਆ?
ਠੀਕ ਹੈ।
ਹਾਂਜੀ।
ਬਾਕੀ ਬਿਲਕੁਲ ਦੂਰ ਦੂਰ ਥਣ ਆ ਜਿਹੜਾ। ਥਣ ਜਿਹੜਾ ਕਾਫੀ ਕਮਾਲ ਦਾ ਇਹਨੇ ਤਿਆਰ ਕੀਤਾ।
ਮਗਰਲੇ ਥਣਾਂ ਦਾ ਵਿਖਾ ਜੀ।
ਪਿਛਲੇ ਥਣਾਂ ਦਾ ਵੀ ਚਵਾ ਦਿਖਾ ਦਿਓ ਵੀਰ ਜੀ।
ਥੋੜੀ ਜਿਹੀ ਗਲਤ ਗਈ, ਗਾਂਹ ਨੂੰ ਗੰਦ ਪਾਇਆ ਨਾ।
ਪਿਛਲੇ ਥਣਾਂ ਦਾ ਵੀ ਚਵਾ ਜਿਹੜਾ ਚੰਗਾ।
ਮੈਨੂੰ ਜਿੰਨੀ ਕੁ ਸੈੱਟ ਕਰਨੀ।
ਚਵਾ ਜਿਹੜਾ ਇਹਦਾ ਚੰਗਾ, ਉਸ ਤਰ੍ਹਾਂ ਵੀ ਠੰਡੀ ਸੀਲ ਆ। ਤੇ ਦੱਸੀਏ ਫਿਰ ਮੁੱਲ ਵੀਰ ਜੀ ਇਹਦਾ ਆਪਾਂ?
ਦੱਸ ਦਿੰਦੇ ਵੀਰ ਜੀ, ਦੱਸ ਦਿੰਦੇ।
ਤੇ ਕਿੰਨਾ ਫਿਰ ਮੁੱਲ ਵੀਰ ਜੀ ਇਹਦਾ ਫਿਰ?
ਮੁੱਲ ਵੀਰ ਜੀ ਤੁਸੀਂ ਦੱਸ ਦਿਓ।
ਜਾਇਜ਼ ਜਿਹਾ ਕਰੀਏ ਫਿਰ।
ਐਤਕੀਂ ਜਾਇਜ਼ ਹੀ ਹੈ ਵੈੜ ਹੀ, ਤੁਹਾਨੂੰ ਪਤਾ ਜਿੱਦਾਂ ਦੀ ਜਾਇਜ਼ ਮੁੱਲ ਬਿਲਕੁਲ ਪੱਧਰਾ।
ਛੋਟਾ ਹੀ ਮੁੱਲ ਕਰ ਦਈਏ ਫਿਰ।
ਬਿਲਕੁਲ, ਬਿਲਕੁਲ।
ਕਿੰਨਾ?
ਬਾਕੀ ਗਾਂ 'ਚ ਨਹੀਂ ਕੋਈ ਸ਼ੱਕ, ਗਾਂ ਪੂਰੀ ਵੱਡੀ ਵੁੱਡੀ ਐ, ਚਵਾ ਚੂ ਬੜਾ ਵਧੀਆ।
ਹਾਂਜੀ, ਹਾਂਜੀ।
ਹਾਂਜੀ, ਹਾਂਜੀ। ਤੇ ਮੁੱਲ ਮੈਂ ਨਾ 40,000 ਕਰ ਦਈਏ ਐਤਕੀਂ।
ਇਹ 40 ਤੇ ਫਿਰ
70-80 ਵਾਲਾ ਖਹਿੜਾ ਛੱਡੀਏ ਹੁਣ।
ਨਹੀਂ, ਅਗਲੇ ਬੰਨੇ ਬੱਚਾ ਕਿਹੜਾ ਨਾੜੂ ਤੇ ਆ।
ਚਲੋ ਨਾੜੂ ਤੇ ਨਹੀਂ। ਤੁਸੀਂ ਦੱਸ ਦਿਓ ਬਾਕੀ।
ਜਾਇਜ਼ ਜਿਹਾ ਕਰੀਏ ਫਿਰ।
37,000 ਦੀ ਦੇ ਦਈਏ।
ਦੋ ਹੋਰ ਛੱਡ ਦਈਏ ਫਿਰ।
35 ਦੀ ਦੇ ਦਈਏ।
35 ਦੀ।
35 ਚੋਂ 500 ਰੁਪਈਆ ਛੋਟ ਕਰ ਦਾਂਗੇ।
ਅੱਛਾ, 35 ਚੋਂ 500 ਛੋਟ ਚਲੋ ਕੋਈ ਫੋਨ ਲਾਵੇ ਕਰੀ।
ਕਰ ਦਾਂਗੇ। ਆ ਫੋਨ ਫਾਨ ਲਾਵੇ, ਕੋਈ ਨਹੀਂ, ਹੋਰ ਮਾਣ ਤਾਣ ਕਰ ਦਾਂਗੇ ਤੁਹਾਨੂੰ।
ਅੱਛਾ, ਕਰ ਦੋਗੇ ਮਾਣ ਤਾਣ, ਮਤਲਬ ਖਾਲੀ ਨਹੀਂ ਮੋੜਨਾ ਕਿ ਕਿਸੇ ਨੂੰ, ਦੇ ਕੇ ਤੋਰਨੀ।
ਫੋਨ ਆਏ ਜਿਹਨੂੰ, ਮਤਲਬ ਜਿੱਦਾਂ ਵੀ ਆਇਆ ਫੋਨ, ਆਪਣਾ ਸੌਦਾ ਕਰਕੇ ਜਾਂ ਜਾਓ ਨਜ਼ਾਰੇ ਲਓ, ਕੋਈ ਗੱਲ ਨਹੀਂ।
ਅੱਛਾ, ਠੀਕ ਆ। ਮਤਲਬ ਕਿ
ਦੁੱਧ ਮਤਲਬ 20 ਪਲੱਸ ਕਰ ਗਈ ਆ ਬੌਲੇ ਦੇ ਵਿੱਚ ਹੀ, ਅਜੇ 4-5 ਦਿਨ ਹੀ ਹੋਏ ਵੀਡੀਓ ਪਾਈ ਨੂੰ।
ਹਾਂਜੀ, ਹਾਂਜੀ।
ਉਦੋਂ ਅਜੇ ਮਗਰਲੇ ਦਿਨ ਸੂਈ ਸੀ। ਹਾਂਜੀ, ਤੇ ਉਹਨੇ ਦੁੱਧ ਜ਼ਿਆਦਾ ਨਹੀਂ, ਮੇਰੇ ਖਿਆਲ 28-30 ਕਿਲੋ ਤੇ ਪਹੁੰਚਣਾ ਉਹਨੇ।
ਠੀਕ ਆ।
ਹਾਂਜੀ, ਅਜੇ ਗਈ ਜਿੱਥੇ ਆ ਨਾ, ਹਾਂਜੀ। ਪੱਧਰੀ ਸਾਂਭ ਵਾਲੇ ਜ਼ਿਮੀਂਦਾਰ ਆ, ਮਤਲਬ 2.5-3 ਕਿੱਲੇ ਜ਼ਮੀਨ ਆ
ਆਪਾਂ 25 ਕਿਲੋ ਕਿਹਾ ਸੀ ਵੀਡੀਓ 'ਚ।
25 ਕਿਲੋ ਆਰਾਮ ਨਾਲ ਕਰ ਜਾਣਾ ਭਾਜੀ ਇਹਨੇ।
ਠੀਕ ਆ।
ਹਾਂਜੀ, ਹਾਂਜੀ। ਬਾਕੀ ਇਹ ਵੀ ਇਹ ਤੋਂ 11 ਕਿਲੋ ਤਿਆਰ ਆ ਤੇ ਅਸੀਂ 11 ਕਹਿਣਾ।
ਹਾਂਜੀ, ਹਾਂਜੀ।
ਤੇ 11 ਦਾ ਅਸੀਂ 13 ਨਹੀਂ ਕਹਿ ਸਕਦੇ।
ਬਾਕੀ ਇਹ ਆ ਕਿ ਗਾਂਹ ਕੋਈ ਸਾਂਭ ਕਰ ਲੂਗਾ ਤੇ ਵਧਾ ਲੂਗਾ।
ਕਰ ਲੈ, ਕਿਲੋ 2 ਕਿਲੋ ਵਧਾ ਲੂਗਾ।
ਤੇ ਜੇ ਨਾ
ਪੱਧਰੀ ਸਾਂਭ ਕਰੇ ਤੇ 10-11 ਕਿਲੋ ਚੋਈ ਜਾਊਗਾ।
ਤੇ ਜੇ ਨਹੀਂ ਕੋਈ ਸਾਂਭ ਪੱਧਰੀ ਵੀ ਨਾ ਕਰੂਗਾ ਤੇ ਉਹ ਘਟਾ ਲੂਗਾ।
ਘਟਾ ਲੂਗਾ। ਉਹ ਤੇ ਆਪਣੀ ਸਾਂਭ ਤੇ ਡਿਪੈਂਡ ਕਰਦਾ ਵਾ।
ਠੀਕ ਹੈ ਜੀ। ਹਾਂਜੀ, ਹਾਂਜੀ। ਠੀਕ ਹੈ, ਤੇ ਬਾਕੀ ਕੋਈ ਵੀਰ ਆਪਣੀ ਤਸੱਲੀ ਕਰਕੇ, ਵੇਖ ਚਾਖ ਕੇ, ਆਪਣੀ ਸਮਝ ਨਾਲ ਚਵਾਈ ਕਰਕੇ ਖੜੇ ਜੀ। ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ।